ਵੇਖ ਲਓ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਸਾਡਾ, ਬਹੁਤ ਨੁਕਸਾਨ ਹੈਗਾ। ਵੇਖੋ, ਆਪਣਾ ਸਮਾਨ ਨਹੀਂ ਨਿਕਲਦਾ, ਭੂਆ ਰਹੀ। ਦੇਖ ਲਓ, ਪੱਖਾ ਵੀ ਆ, ਸਮਾਨ ਨਹੀਂ ਨਿਕਲ ਸਕਦਾ। ਪੱਖੇ ਦੀ ਵੀਡੀਓ ਵੇਖੋ ਪਹਿਲਾਂ, ਕਿੱਦਾਂ ਟਾਈਮ ਪਾਸ ਕੀਤਾ ਹੈ, ਕੀ ਹਾਲ ਹੋਇਆ ਹੈ। ਦੋ ਡਰਮ, ਅਲਮਾਰੀ, ਫਰਿੱਜ ਥੱਲੇ ਸਾਰੀ ਟੁੱਟ ਭੱਜ ਗਈ ਆ। ਤੇ ਹੁਣ ਇੱਥੇ ਬਹੁਤ ਮੰਦਾ ਹਾਲ, ਖਲੋਣ ਲਈ ਥਾਂ ਨਹੀਂ ਰਹਿ ਗਿਆ। ਕੋਈ ਇੱਥੋਂ ਕਿੱਥੇ ਜਾ ਸਕਦਾ? ਇੱਥੇ ਜਾ ਕੇ ਕਿਸੇ ਟਾਈਮ ਪਾਸ ਕਰਨ ਡਏ ਆ। ਡੰਗਰਾਂ ਬਹੁਤ ਮਾੜਾ ਹਾਲ। ਕੋਈ ਬੰਦਾ, ਵੀਰ, ਭਰਾ ਕੋਈ ਨਹੀਂ ਆਣ ਕੇ ਪਹੁੰਚਦਾ, ਸਾਡੇ ਪਹੁੰਚ ਗੱਲ ਦੀ ਸੁਣੇ। ਕਿਸੇ ਨੇ ਕੋਈ ਦੁੱਖ ਦੱਸੀਏ, ਸਾਡਾ ਦੁੱਖ ਕੀ ਹੈ ਤੇ ਕੀ ਨਹੀਂ। ਆਹ ਵੇਖੋ ਪੂਰਾ ਨੁਕਸਾਨ, ਟੋਟਲ ਚੰਗੀ ਤਰ੍ਹਾਂ ਵੀਡੀਓ ਵੇਖ ਲਓ ਬਣਾ ਕੇ। ਸੁਖਦੇਵ ਸਿੰਘ ਮਹਿੰਦਰ ਸਿੰਘ ਦਾ ਲੜਕਾ ਦੇ। ਇੱਕ ਤਾਂ ਸਾਨੂੰ ਚਾਹੀਦਾ ਦੁੱਧ ਦਾ ਕਾਵਾ ਪੀਣ ਦੇ, ਦੁੱਧ ਨਹੀਂ ਕਿਤੋਂ ਮਿਲਣ ਡਿਆ ਸਾਨੂੰ। ਇੱਕ ਸਾਡਾ ਖਾਣ ਪੀਣ ਦਾ ਰਾਸ਼ਨ ਜਿਹੜਾ ਉਹ ਹੈ ਨੀ ਗਾ, ਡੁੱਬ ਗਿਆ ਇਸ ਤਰ੍ਹਾਂ ਪਾਣੀ ਚ, ਰਾਤ ਨਹੀਂ ਨਿਕਲੇਗਾ, ਰਾਤ ਖਾਣਾ ਪੀਣਾ ਹੈ।
ਉਹ ਹੈ ਨਹੀਂ ਕੋਈ ਵੀ।
ਤੇ ਦੂਜਾ ਹੈ ਡੰਗਰਾਂ ਦਾ ਚਾਰੇ ਦਾ ਜ਼ਰੂਰੀ, ਕੋਈ ਡੰਗਰ ਰੁੜ ਗਏ ਨੇ, ਪੰਜ ਛੇ ਛੇ ਕੁ ਡੰਗਰ ਬਚੇ ਨੇ, ਛੋਟੇ ਪਾ ਕੇ ਦੋ ਜਵਾਕ।
ਆ
ਤੇ ਬਾਕੀ ਇੱਕ ਪਾਣੀ ਦੀ ਸਾਨੂੰ ਤੰਗੀ, ਪਾਣੀ ਪੀਣ ਨੂੰ ਨਹੀਂ ਮਿਲਦੇ ਸਾਡੇ ਘਰ ਦੇ ਵਿੱਚ।
ਅਬ ਚਾਰਾ ਹੋ ਗਿਆ, ਡੰਗਰ ਬੱਚੇ ਚਾਰੇ ਦੀ ਤੇ ਬਹੁਤ ਜ਼ਿਆਦਾ
ਤੇ ਪਾਣੀ ਦੀ ਤੇ ਚਾਰੇ ਦੀ ਤੇ ਦੁੱਧ ਦੀ ਤੇ ਰਾਸ਼ਨ ਜਿਹੜਾ ਖਾਣ ਵਾਲਾ, ਇਹਦੀ ਜ਼ਰੂਰਤ ਹੈ ਸਾਨੂੰ ਬੜੀ ਜ਼ਰੂਰੀ, ਜਿਹਦਾ ਟਾਈਮ।
ਹਾਂਜੀ।
ਮਿਹਰਬਾਨੀ ਜੀ, ਹੱਥ ਜੋੜ ਕੇ ਵਾਲੀ ਗੱਲ ਆ। ਘਰ ਵੀ ਢਹਿ ਗਏ ਨੇ, ਚਾਰ ਘਰ ਤਿੰਨ ਢਹਿ ਗਏ ਨੇ, ਚੌਥਾ ਡਿੱਗਣ ਦੀਆਂ ਕੰਧਾਂ ਹੋਰ। ਹੁਣ ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਕਿ ਜਿੰਨਾ ਰੱਬ ਨੇ ਮਾਰਿਆ ਨਾ, ਕਿਸੇ ਨੇ ਨਹੀਂ ਮਾਰਿਆ। ਹਿਸਾਬ ਨਾਲ ਲਾਈਏ ਤੇ ਨਹੀਂ ਕਰ ਸਕਦੇ, ਬਸ ਰੋ ਨਹੀਂ ਸਕਦੇ, ਬਾਕੀ ਸਾਰਾ ਕੰਮ ਹੋ ਗਿਆ ਹੈ। ਜਾਂ ਫਿਰ ਰੋ ਕੇ ਦੱਸੇ, ਫੇਰ ਪਤਾ ਲੱਗਦਾ ਅੰਦਰ ਦਾ ਦੁੱਖ ਆ ਜਾਂ ਨਹੀਂ ਗਾ। ਆ ਵੀਰ ਜੀ, ਬੇਨਤੀ ਸਾਡੀ।
ਆ ਤੇ ਚੁੱਲ੍ਹੇ ਚੌਂਕੇ ਢੱਠ ਗਏ ਨੇ ਪਾਣੀ ਨਾਲ ਤੇ ਬਹੁਤ ਸਾਡਾ ਮੰਦਾ ਹਾਲ ਹੈ। ਕੋਠਿਆਂ ਨੂੰ ਪਾਣੀ ਆਣ ਕੇ ਲੱਗਾ ਹੈ। ਇੱਕ ਤਾਂ ਡੰਗਰਾਂ ਦਾ ਤੂੜੀ ਤਾਂਦ ਸੀ, ਉਹ ਵੀ ਰੁੜ ਗਿਆ ਹੈ। ਤੇ ਬਹੁਤ ਸਾਡਾ ਮਾੜਾ ਹਾਲ ਹੈ। ਦਰਿਆ ਦਾ ਪਾਣੀ ਆਣ ਕੇ ਤੇ ਸਾਡੇ ਇਸ ਤਰ੍ਹਾਂ ਲੱਗ ਗਿਆ, ਕਮਰਿਆਂ ਦੇ ਨਾਲ ਲੱਗ ਗਿਆ। ਤੇ ਸਾਡਾ ਕੱਚਾ ਕੋਠਾ ਤੇ ਉਹ ਵੀ ਡਿੱਗ ਪੈਣ ਲੱਗਾ, ਪਾਣੀ ਲੱਗਾ ਨਾਲ ਦਰਿਆ ਦਾ ਆਣ ਕੇ।
ਮੇਰਾ ਨਾਮ ਹਰਨੇਕ ਸਿੰਘ ਵੀਰ ਜੀ, ਪਿੰਡ ਮੁਜੱਫਰਪੁਰਾ। ਵੀਰ ਜੀ, ਆ ਵੇਖ ਲਓ ਹੜ੍ਹ ਦਾ ਪਾਣੀ ਜਿਹੜਾ ਕਿਹਦੀ ਤੱਕਾਂ ਕਮਰਿਆਂ ਦੇ ਆਣ ਕੇ ਲੱਗਾ। ਆਹ ਕੱਚੇ ਕੋਠੇ ਅਜੇ ਤੱਕ ਸਾਡੇ ਦੋ ਤਿੰਨ ਕਮਰੇ ਇੱਥੇ ਘੱਟੋ ਘੱਟ ਅਕਾਲੀਆਂ ਦੀ ਸਰਕਾਰ ਤੋਂ ਪਹਿਲਾਂ ਦੇ ਖੜੇ ਪਏ ਨੇ। ਕਿਸੇ ਨਾ ਕੋਈ ਸਰਕਾਰ ਨੇ ਕੁਝ ਦਿੱਤਾ, ਨਾ ਕੋਈ ਮਿਲਿਆ ਹੀ ਸਾਨੂੰ ਅਜੇ ਤੱਕ। ਜੋ ਕੋਈ ਆਉਂਦਾ ਪਿੱਛੇ ਪਿੱਛੇ ਆਉਂਦਾ, ਇੱਥੇ ਤਗੜਿਆਂ ਦੀਆਂ ਸ- ਫਰਮਾਇਸ਼ਾਂ ਚੱਲਦੀਆਂ ਤੇ ਕੋਈ ਆ ਮਾੜੇ ਬੰਦੇ ਨੂੰ ਕੋਈ ਪੁੱਛਦਾ ਹੀ ਨਹੀਂ।
ਤੇ ਮਾੜੇ ਨੂੰ ਦਿੰਦੇ ਨਹੀਂ ਤੇ ਜਿਹੜਾ ਤਕੜਾ ਉਹਨੂੰ ਰਾਹ 'ਚ ਰਜਾਈ ਜਾਂਦੇ ਨੇ। ਆਹੋ, ਜਿਹੜਾ ਮਾਲ ਡੰਗਰ ਸਾਡਾ ਭੁੱਖਾ ਮਰਨ ਦਿਆ, ਜਾਂ ਸਾਡੇ ਕਮਰੇ ਨੇ ਤੇ ਉਹ ਪਾਣੀ 'ਚ ਡੁੱਬੇ ਨੇ ਤੇ ਕੋਈ ਪੁੱਛ ਨਹੀਂ ਗਿੱਛ ਨਹੀਂ ਇੱਥੇ, ਤੇ ਪਿੱਛੋਂ ਹੋ ਕੇ ਮੁੜ ਜਾਂਦੇ ਨੇ।
ਮਾਲ ਡੰਗਰ ਤੂੰ ਦੱਸ ਆਪਣਾ ਵੀ।
ਤਗੜਿਆਂ ਦੇ ਘਰ ਭਰਦੇ ਹੋ ਤੇ ਮਾੜਿਆਂ ਨੂੰ ਕੱਖ ਨਹੀਂ ਮਿਲਦਾ। ਸਾਡੇ ਵਾਸਤੇ ਸਰਕਾਰਾਂ ਕਾਹਦੀਆਂ ਨੇ? ਇਹ ਸਰਕਾਰ ਇਸ ਗੱਲ ਬਣੀ ਨਾ ਤੇ ਵੇਖੀ ਐਤਕਾਂ ਬਣਦਾ ਕੀ। ਪਿੰਡੋਂ ਪਿੰਡ ਆਖਣਾ ਵੀ ਸਰਕਾਰਾਂ ਨੂੰ ਚੱਜ ਦੀ ਬਣਾਓ ਕੋਈ ਮਾੜਾ। ਇਹੋ ਜਿਹੀਆਂ ਸਰਕਾਰਾਂ ਅੱਗੇ ਵੇਖੀਆਂ ਨੂੰ ਕੀ ਵੇਖਣਾ ਤੇ ਤੱਕ ਲੈ ਜਾਂਦੇ ਨੇ ਤੇ ਉਹ ਦੱਬੂ ਮਾਰ ਦਿੰਦੇ ਨੇ, ਕਾਗਜ਼ ਘਰ ਰੱਖ ਲੈਂਦੇ, ਫੋਟੋਆਂ ਲਾ ਕੇ ਲੈ ਜਾਂਦੇ ਨੇ ਤੇ ਕੋਈ ਪੈਸਾ ਮੰਗ ਲੈਂਦਾ, ਸੌ ਸੌ ਦੇ ਦਿਓ, ਕੋਈ ਪੰਜਾਹ ਪੰਜਾਹ ਦੇ ਦਿਓ
ਹਜ਼ਾਰਾਂ
ਪੰਜ ਸੌ ਮੰਗਦਾ, ਕੋਈ ਕੁਛ
ਤੇ ਕੋਈ
ਨਾ ਮੰਗਦਾ,
ਕਰਦਾ।
ਹਜ਼ਾਰਾਂ ਨਾ ਮੰਗਦਾ। ਤੇ ਮਾੜੇ ਘਰੋਂ ਕਿੱਥੋਂ ਦੇਣ? ਘਰੋਂ ਤਾਂ ਸਾਡੇ ਚਾਹ ਮਿੱਠੇ ਜੋਗੇ ਨਹੀਂ ਨਿਕਲਦੇ। ਲੋਕਾਂ ਨੂੰ ਆਹ ਲੰਗਰ ਵੀ ਮਿਲਦਾ, ਬਾਹਰੇ ਬਾਹਰ ਮਿਲਦੇ ਆ। ਤਗੜੇ ਜਿਹੜੇ ਤਗੜਿਆਂ ਨੂੰ ਦੇ ਜਾਂਦੇ ਨੇ ਤੇ ਮਾੜੇ ਡੁੱਬ ਡੁੱਬ ਮਰਦੇ ਨੇ।
ਫਰਮਾਇਸ਼ਾਂ ਚੱਲਦੀਆਂ ਵੀ।
ਤੇ ਜਿਹੜੇ ਸਰਪੰਚ ਨੇ ਉਹ ਆਪਣਾ ਘਰ ਭਰਦੇ ਨੇ, ਉਹ ਵੀ ਜਵਾਬ ਦਿੰਦੇ ਮਾੜੇ ਨੂੰ ਰੋਟੀ ਨਾ ਦਿਓ।
ਪ੍ਰਸ਼ਾਸਨ ਦਾ ਨਹੀਂ ਬੰਦਾ ਕੋਈ ਆਇਆ ਹਜੇ ਤੱਕ?
ਨਾ, ਇੱਕ ਆਇਆ ਤੇ ਮੁਜੱਫਰਪੁਰੇ ਆਇਆ, ਉਹਨਾਂ ਆਵਾਜ਼ ਦਿੱਤੀ ਸੀ। ਇੱਕ ਦਿਨ ਹੀ ਆਈ ਅੱਧੀ ਟਰਾਲੀ ਤੇ ਵੰਡ ਕੇ ਗਈ, ਮੁੜ ਕੇ ਨਹੀਂ ਆਏ, ਮੁੜ ਕੇ ਨਹੀਂ ਆਏ। ਉਹਨਾਂ ਆਵਾਜ਼ ਦਿੱਤੀ ਗੁਰਦੁਆਰੇ ਸਾਰੇ ਲਿਆਏ ਨੇ ਜਿੰਨਾ ਜਿੰਨਾ ਸਰਿਆ।
ਤੁਹਾਡਾ ਕੀ ਨਾਮ ਹੈ?
ਗੁਰਮੀਤ ਕੌਰ।
ਇੱਧਰ ਤੇ ਪਾਣੀ ਦੇਖੋ ਸਾਰੇ ਲੱਗ ਚੁੱਕਾ ਤੇ ਉਹ ਵਾਲਾ ਨਹੀਂ, ਉਹ ਪੁਲ ਨਹੀਂ ਦਿਖਾਈ ਦੇ ਰਿਹਾ ਚੂਈਕਵਾਲ ਦਾ, ਉਹ ਤੋਂ ਇੰਨਾ ਰਹਿ ਗਿਆ, ਇੱਕ ਫੁੱਟ ਲਾ ਕੇ ਚੱਲੋ। ਜੇ ਉੱਥੇ ਡੱਕ ਲੱਗ ਗਈ ਨਾ ਤੇ ਆਹ ਸਾਰੇ ਕੱਚੇ ਕੋਠੇ ਹੋ ਗਏ ਜਿੰਨੇ ਵੀ ਇਹਨਾਂ ਦੇ ਵਿੱਚ ਪਾਣੀ ਆ ਸਕਦਾ, ਸਾਰੇ ਡੁੱਬ ਸਕਦੇ। ਤੇ ਪ੍ਰਸ਼ਾਸਨ ਛੇਤੀ ਛੇਤੀ ਆਵੇ ਇੱਥੇ ਤੇ ਆ ਕੇ ਆਪਣੀ ਕਾਰਵਾਈ ਕਰੇ।